ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia, ਜਿਹੜਾ ਕਿ ਬੜੇ ਦਾਅਵੇ ਕਰਦਾ ਸੀ, ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਇਹਨੂੰ ਜੇਲ੍ਹ 'ਚ ਸੁੱਟਿਆ ਸੀ ਤੇ ਕਹਿੰਦਾ ਸੀ ਕਿ ਮੈਂ ਬਹੁਤ ਜਲਦ ਬਾਹਰ ਆ ਜਾਵਾਂਗਾ, ਪਰ ਹੁਣ ਇੰਨਾ ਅਰਸਾ ਗੁਜ਼ਰਨੇ ਤੋਂ ਬਾਅਦ ਵੀ ਹਲੇ ਤਿੱਕਰ ਜੇਲ੍ਹ ਦੇ ਵਿੱਚ ਹੀ ਹੈ। ਤੇ ਹੁਣ ਸੁਣਿਆ ਜਾ ਰਿਹਾ ਹੈ ਕਿ Bikram Singh Majithia ਦਾ ਪੰਜਾਬ ਦੇ ਵਕੀਲਾਂ ਤੋਂ ਭਰੋਸਾ ਉੱਠ ਗਿਆ ਵੈ। ਜਿਹੜੇ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਸੀ, ਉਹਨਾਂ ਦੀ ਜਗ੍ਹਾ ਤੇ ਇੱਕ ਨਵਾਂ ਵਕੀਲ ਕਰ ਲਿਆ। ਉਸ ਵਕੀਲ ਨੂੰ ਚੰਗੀ ਮੋਟੀ ਰਕਮ ਵੀ ਦਿੱਤੀ ਹੈ ਤੇ ਉਸ ਵਕੀਲ ਨੇ ਵੀ ਹੁਣ ਗਰੰਟੀ ਦੇ ਦਿੱਤੀ ਹੈ ਕਿ ਮੈਂ ਤੁਹਾਨੂੰ ਬਹੁਤ ਜਲਦ ਬਾਹਰ ਕੱਢ ਲਾਂਗਾ। ਉਹ ਕਿਹੜਾ ਵਕੀਲ ਹੈ ਜਿਹਨੇ ਐਡੀ ਵੱਡੀ ਗਰੰਟੀ ਦੇ ਦਿੱਤੀ ਹੈ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਤਾਂ ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਵੀਡੀਓ ਤੇ ਫਿਰ ਕਰਨੇ ਹਾਂ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਆਪਣੇ ਹੀ ਵਕੀਲਾਂ ਤੇ ਭਰੋਸਾ ਨਹੀਂ ਰਿਹਾ, ਉਹਨਾਂ ਨੇ ਬੰਗਲੌਰ ਤੋਂ ਜਿਵੇਂ ਇੱਕ ਨਾਮੀ ਵਕੀਲ, ਜਿਹੜਾ ਕਿ ਵਿਜੀਲੈਂਸ ਔਰ ਦੂਜੇ ਪਾਸੇ ਈਡੀ ਦਾ ਮਾਹਰ ਵਕੀਲ, ਜਿਹੜਾ ਕਿ ਇਹਨਾਂ ਕੇਸਾਂ ਨੂੰ ਨਿਪਟਾਉਂਦਾ ਰਿਹਾ, ਔਰ ਵੱਡੇ ਪੱਧਰ ਦੇ ਉੱਤੇ ਗੱਲ ਕੀ ਧਰੀ ਉਹਨਾਂ ਦੇ ਸਾਹਮਣੇ ਕਿ ਮੇਰੀ ਬੇਲ ਹੋ ਜਾਣੀ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਵਕੀਲ ਅਰਸ਼ਦੀਪ ਕਲੇਰ ਔਰ ਬਾਕੀ ਹੋਰ ਜਿਹੜੇ ਦੋ ਵਕੀਲ ਨੇ Bikram Singh Majithia ਦੇ, ਉਹਨਾਂ ਤੋਂ ਦਰਅਸਲ ਦੇ ਵਿੱਚ Bikram Singh Majithia ਦਾ ਭਰੋਸਾ ਕਿਵੇਂ ਉੱਠ ਗਿਆ, ਉਹਨਾਂ ਨੇ ਵੀ ਇੱਕ ਨਵੀਂ ਚਾਲ ਖੇਡ ਦਿੱਤੀ ਹੈ ਬਿਕਰਮ ਮਜੀਠੀਆ ਦੇ ਨਾਲ। ਔਰ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ। Bikram Singh Majithia ਦੀ ਬੇਲ ਪੱਕੀ ਹੈ, ਕਿਉਂਕਿ ਉਹ ਵਕੀਲ ਹੈ ਜਿਹੜਾ ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਲੋਕ ਅਕਸਰ ਉਸ ਵਕੀਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਸ ਵਕੀਲ ਨੇ ਬਹੁਤ ਵੱਡੇ ਵੱਡੇ ਕੇਸ ਸੁਲਝਾਏ ਔਰ ਬਿਕਰਮ ਸਿੰਘ ਮਜੀਠੀਆ ਨੇ ਉਸ ਵਕੀਲ ਨੂੰ ਕਰੋੜਾਂ ਦੀ ਕਹਿੰਦੇ ਜੀ ਉਸ ਨੂੰ ਫੀਸ ਦੇ ਦਿੱਤੀ ਗਈ ਹੈ। ਹੁਣ Bikram Singh Majithia ਨੂੰ ਬੇਲ ਤੇ ਲਿਆਉਣ ਵਾਲਾ ਵਕੀਲ ਕੌਣ ਹੈ, ਉਹਦਾ ਤੁਹਾਨੂੰ ਨਾਮ ਵੀ ਦੱਸਾਂਗੇ। ਔਰ ਦੂਜੇ ਪਾਸੇ ਉਸ ਵਕੀਲ ਨੇ ਪੂਰੀ ਸਰਕਾਰ ਨੂੰ ਚੁਣੌਤੀ ਦੇ ਦਿੱਤੀ ਗਈ ਹੈ, ਕਿਉਂਕਿ ਉਹ ਈਡੀ ਤੇ ਵਿਜੀਲੈਂਸ ਬਿਊਰੋ ਦੇ ਪੂਰੇ ਮਾਹਰ ਵਕੀਲ ਨੇ, ਜਿਨ੍ਹਾਂ ਨੂੰ ਹਰ ਇੱਕ ਕੁੰਡੀ, ਹਰ ਇੱਕ ਦਾਅ ਪੇਚ ਖੇਡਣ ਦਾ ਪੂਰਾ ਤਰੀਕਾ ਪੁਰਾਣਾ ਹੈ। ਤਾਂ ਉਸ ਵਕੀਲ ਨੂੰ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਮੰਨਿਆ ਗਿਆ ਕਿ ਹੁਣ ਇਸ ਵਕੀਲ ਦੇ ਕੋਲ Bikram Singh Majithia ਦਾ ਕੇਸ ਚਲਿਆ ਗਿਆ, ਜਿਹੜਾ ਕਿ ਹੁਣ ਉਹਦੀ ਬੇਲ ਨੂੰ ਪੱਕੇ ਤੌਰ ਤੇ ਦਾਅਵਾ ਕਰ ਦਿੱਤਾ ਕਿ Bikram Singh Majithia ਬੇਲ ਤੇ ਛੁੱਟਣ ਜਾ ਰਹੇ ਨੇ। ਇਹ ਦਾਅਵਾ ਕਿਹਨੇ ਕੀਤਾ? ਉਹਨਾਂ ਦੇ ਹੀ ਦਰਅਸਲ ਉਸ ਵਕੀਲ ਨੇ ਜਿਨ੍ਹਾਂ ਨੂੰ ਕਰੋੜਾਂ ਦੇ ਵਿੱਚ ਫੀਸ ਦੇ ਦਿੱਤੀ ਗਈ ਹੈ। ਤਾਂ ਹੁਣ ਪਹਿਲੀ ਤੁਹਾਡੇ ਸਾਹਮਣੇ ਮੈਂ ਖਬਰ ਇਹੀ ਧਰੂੰਗਾ ਕਿ Bikram Singh Majithia ਦਾ ਵਕੀਲ ਕੌਣ ਹੈ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਪਹਿਲੇ ਵਕੀਲ ਜਿਹੜੇ ਹਰ ਰੋਜ਼ ਕੇਸ ਦੇ ਉੱਤੇ ਬੋਲਦੇ ਸੀ, ਹਰ ਰੋਜ਼ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਆਪਣੀ ਗੱਲ ਧਰਦੇ ਸੀ, ਇੱਕ ਇਹਨਾਂ ਦੇ ਅਰਸ਼ਦੀਪ ਕਲੇਰ ਨੇ ਜਿਹੜੇ, ਉਹ ਤਾਂ ਕਹਿੰਦੇ ਜੀ ਇਹਨਾਂ ਦੇ ਮੁੱਖ ਬੁਲਾਰੇ ਵੀ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਬਿਕਰਮ ਮਜੀਠੀਆ ਦਾ ਵਿਸ਼ਵਾਸ ਕਿਸ ਕਦਰ ਇਹਨਾਂ ਵਕੀਲਾਂ ਤੋਂ ਉੱਠ ਗਿਆ। ਐਸਾ ਕੀ ਕਰ ਦਿੱਤਾ ਉਹਨਾਂ ਵਕੀਲਾਂ ਨੇ ਕਿ ਬਿਕਰਮ ਮਜੀਠੀਆ ਨੂੰ ਉਹਨਾਂ ਤੇ ਭਰੋਸਾ ਨਹੀਂ ਰਿਹਾ?
ਤਾਂ ਹੁਣ ਪਹਿਲੀ ਖਬਰ ਹੈ ਕਿ ਬਿਕਰਮ ਮਜੀਠੀਆ ਦੀ ਬੇਲ ਕਰਵਾਉਣ ਵਾਲੇ ਵਕੀਲ ਦਾ ਨਾਮ ਕੀ ਹੈ? ਸ਼ੰਕਰ ਹੈਗੜੇ, ਯਾਨੀ ਕੌਣ ਹੈ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਲੱਗਦਾ ਹੈ Bikram Singh Majithia ਨੂੰ ਪੰਜਾਬ ਦੇ ਵਕੀਲਾਂ ਤੇ ਜਾਂ ਤਾਂ ਵਿਸ਼ਵਾਸ ਨਹੀਂ ਹੈ ਤੇ ਜਾਂ ਕੋਈ ਸੀਨੀਅਰ ਐਡਵੋਕੇਟ ਬਿਕਰਮ ਮਜੀਠੀਆ ਦਾ ਕੇਸ ਲੈਣ ਤੋਂ ਮੁਨਕਰ ਨੇ ਜਾਂ ਚਾਹੁੰਦੇ ਨਹੀਂ। ਕੋਈ ਨਾ ਕੋਈ ਕਾਰਨ ਜ਼ਰੂਰ ਹੈ। ਇਸ ਗੱਲ ਦਾ ਜ਼ਿਕਰ ਅਸੀਂ ਕਈ ਵਾਰੀ ਆਪਣੇ ਐਪੀਸੋਡ 'ਚ ਕਰ ਚੁੱਕੇ ਹਾਂ ਕਿ ਅਜੇ ਤੱਕ ਕੋਈ ਸੀਨੀਅਰ ਐਡਵੋਕੇਟ ਮਜੀਠੀਆ ਲਈ ਅਪੀਅਰ ਕਿਉਂ ਨਹੀਂ ਹੋਇਆ, ਨਾ ਤਾਂ ਡੀਏ ਦੇ ਕੇਸ ਵਿੱਚ, ਨਾ ਬਿਕਰਮ ਮਜੀਠੀਆ ਦੀਆਂ ਜੇਲ੍ਹ 'ਚ ਮਿਲਣ ਵਾਲੀਆਂ ਸਹੂਲਤਾਂ ਨੂੰ ਲੈ ਕੇ ਤੇ ਜਾਂ ਉਹਦੀ ਜ਼ਮਾਨਤ ਕਰਾਉਣ ਲਈ ਅੱਜ ਤੱਕ ਕੋਈ ਵੀ ਸੀਨੀਅਰ ਵਕੀਲ ਪੰਜਾਬ ਹਰਿਆਣਾ ਹਾਈ ਕੋਰਟ ਦਾ ਖੜਾ ਨਹੀਂ ਹੋਇਆ ਮਜੀਠੀਏ ਦੇ ਹੱਕ 'ਚ। ਬਿਕਰਮ ਮਜੀਠੀਆ ਦਾ ਜ਼ਮਾਨਤ ਦਾ ਕੇਸ ਲੱਗਾ ਸੀ ਪਹਿਲੀ ਤਰੀਕ।
ਤਾਂ ਸੁਣ ਲਿਆ ਪੰਜਾਬ ਵਾਲੇ, ਬਿਕਰਮ ਸਿੰਘ ਮਜੀਠੀਆ ਨੇ ਬੰਗਲੌਰ ਤੋਂ ਇੱਕ ਵਕੀਲ ਸੱਦ ਲਿਆ, ਯਾਨੀ ਉਸ ਨੇ ਕਿਹਾ ਕਿ ਮੇਰੀ ਜ਼ਮਾਨਤ ਪੱਕੇ ਤੌਰ ਤੇ ਹੋਣੀ ਚਾਹੀਦੀ ਹੈ ਤੇ ਜਿਹੜੇ ਮੇਰੇ ਵਾਲੇ ਵਕੀਲ ਯਾਨੀ ਪੰਜਾਬ ਦੇ ਖੁਦ ਇਹਨਾਂ ਦਾ ਹੀ ਇੱਕ ਮੇਨ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਹੈ ਜਿਹੜੇ, ਹੁਣ ਉਹ ਵੀ ਪਿੱਛੇ ਰਹਿ ਗਏ ਨੇ। ਯਾਨੀ ਬਿਕਰਮ ਸਿੰਘ ਮਜੀਠੀਆ ਔਰ ਉਹਨਾਂ ਦੇ ਪਰਿਵਾਰ ਨੂੰ ਭਰੋਸਾ ਨਹੀਂ ਹੈ ਇਸ ਗੱਲ ਦੇ ਉੱਤੇ ਕਿ ਬਿਕਰਮ ਮਜੀਠੀਆ ਦੀ ਬੇਲ ਹੋ ਜਾਵੇ। ਹੁਣ ਉਹਨੂੰ ਤੜਫ ਕੀ ਲੱਗੀ ਹੈ? ਦਰਅਸਲ ਦੇ ਵਿੱਚ ਇਹ ਸੋਚਣ ਵਾਲੀ ਗੱਲ ਹੈ ਕਿਉਂਕਿ ਬਹੁਤ ਸਾਰੇ ਦਿਨ ਬੀਤ ਗਏ ਨੇ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਹੁਣ ਅਸੀਂ ਬਿਕਰਮ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਜੀ ਹੁਣ ਉਹ ਅੰਦਰ ਬਹੁਤ ਜ਼ਿਆਦਾ ਤੰਗੀ ਮਹਿਸੂਸ ਕਰ ਰਿਹਾ, ਉਹ ਕਹਿੰਦਾ ਹੁਣ ਮੈਂ ਜੇਲ੍ਹ ਦੇ ਵਿੱਚੋਂ ਰਿਹਾ ਹੋਣਾ ਚਾਹੁੰਦਾ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕੀ ਬੰਗਲੌਰ ਦੇ ਜਿਹੜੇ ਵਕੀਲ ਨੇ ਸ਼ੰਕਰ ਹੇਗੜੇ, ਯਾਨੀ ਉਹ ਕੀ ਉਹਨੂੰ ਰਿਹਾ ਕਰਵਾ ਦੇਣਗੇ? ਸਵਾਲ ਬਹੁਤ ਵੱਡਾ, ਕਿਉਂਕਿ ਪੰਜਾਬ ਦੀ ਸਰਕਾਰ ਔਰ ਪੂਰਾ ਪੰਜਾਬ ਇੱਕ ਪਾਸੇ ਖੜਾ ਹੈ, ਪੂਰਾ ਪ੍ਰਸ਼ਾਸਨ ਵੀ ਇੱਕ ਪਾਸੇ ਖੜਾ ਹੈ, ਕਿਉਂਕਿ ਇਹਨਾਂ ਲੋਕਾਂ ਤੋਂ ਪੰਜਾਬ ਦੀ ਪੁਲਿਸ ਪੱਕੇ ਤੌਰ ਤੇ 200% ਅੱਕ ਚੁੱਕੀ ਹੈ। ਜੇਲ੍ਹ ਦਾ ਪ੍ਰਸ਼ਾਸਨ ਵੀ ਅੱਕ ਚੁੱਕਿਆ ਹੈ, ਕਿਉਂਕਿ ਹਰ ਰੋਜ਼ ਹਰ ਰੋਜ਼ ਡਿਮਾਂਡ ਧਰੀ ਜਾਂਦੀ ਹੈ। ਕਹਿੰਦੇ ਜੀ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ, ਤੇ ਫਿਰ ਪੰਜਾਬ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਸਾਰੇ ਕੈਦੀ ਬੰਦ ਨੇ। ਹਰ ਰੋਜ਼ ਕਿਸੇ ਪਰਿਵਾਰ ਨੂੰ ਦੇਖਿਆ ਕਦੇ ਜੇਲ੍ਹਾਂ ਦੇ ਵਿੱਚ ਜਾਂਦਾ? ਤਾਂ ਇਹ ਪਰਿਵਾਰ ਰੋਜ਼-ਰੋਜ਼ ਕਹਿੰਦੇ ਜੀ ਸਾਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣਾ, ਸਾਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਪੰਜਾਬ ਦੀ ਸਰਕਾਰ ਇਹਨਾਂ ਦਾ ਰਵੱਈਆ ਦੇਖ ਕੇ ਹੋਰ ਵੀ ਅੱਕ ਗਈ ਆ।
ਇਸ ਕਰਕੇ Bikram Singh Majithia ਨੂੰ ਕੋਈ ਵੀ ਜ਼ਮਾਨਤ ਦਾ ਪ੍ਰਾਵਧਾਨ ਨਹੀਂ ਹੈ, ਕਿਉਂਕਿ ਦੂਜੇ ਪਾਸੇ ਜੇਕਰ ਬਿਕਰਮ ਮਜੀਠੀਆ ਨੂੰ ਸਰਕਾਰ ਜਾਂ ਅਦਾਲਤ ਛੱਡਦੀ ਹੈ ਕਿਸੇ ਵੀ ਆਧਾਰ ਦੇ ਉੱਤੇ, ਤਾਂ ਫਿਰ ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ ਪੰਜਾਬ ਦੇ ਕਾਨੂੰਨ ਦੇ ਵਿਰੁੱਧ ਹੋ ਜਾਣੀ ਹੈ। ਕਿਉਂ? ਕਿਉਂਕਿ ਅਕਸਰ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ Bikram Singh Majithia ਬਹੁਤ ਵੱਡਾ ਚਿੱਟੇ ਦਾ ਤਸਕਰ ਹੈ, ਇਹਨੂੰ ਜੇਲ੍ਹ ਦੇ ਅੰਦਰ ਤਾਂ ਰੱਖਣਾ ਜ਼ਰੂਰੀ ਹੈ, ਕਿਉਂਕਿ ਜੇਕਰ ਇਹੋ ਜਿਹੇ ਤਸਕਰ ਬੰਦ ਰਹਿਣਗੇ ਤਾਂ ਪੰਜਾਬ ਦੀ ਸੇਫਟੀ ਲਈ ਬਹੁਤ ਵੱਡਾ ਭਲਾ ਹੈਗਾ। ਤਾਂ ਇਸ ਕਰਕੇ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਦੇ ਅਰਸ਼ਦੀਪ ਕਲੇਰ ਇਹਨੂੰ ਕਢਾਉਣ ਦੇ ਵਿੱਚ ਨਾਕਾਮ ਨੇ। ਇਸ ਕਰਕੇ ਉਹਨੇ ਹੁਣ ਡਿਮਾਂਡ ਧਰੀ ਹੈ ਕਰੋੜਾਂ ਦੀ, ਜਿਹੜੀ ਕਿ ਫੀਸ ਦਿੱਤੀ ਗਈ ਹੈ ਬੰਗਲੌਰ ਦੇ ਇੱਕ ਜਿਹੜਾ ਕਿ ਸ਼ੰਕਰ ਹੇਗੜੇ ਵਕੀਲ ਹੈ ਉਹਨੂੰ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜਾ ਸ਼ੰਕਰ ਹੇਗੜੇ ਬੰਗਲੌਰ ਦਾ ਵਕੀਲ ਹੈ, ਨਾਮੀ ਵਕੀਲ ਹੈ, ਉਹਨੂੰ ਪੂਰਾ ਪੰਜਾਬ ਹੀ ਨਹੀਂ ਬਲਕਿ ਮੈਂ ਪਹਿਲਾਂ ਵੀ ਦੱਸਿਆ ਕਿ ਪੂਰਾ ਦੇਸ਼ ਭਰ ਉਸ ਨੂੰ ਜਾਣਦਾ ਕਿ ਵਕੀਲ ਬੜਾ ਤਜਰਬੇਦਾਰ ਹੈ। ਵਕੀਲ ਹੁਣ Bikram Singh Majithia ਨੂੰ ਕਢਾਉਣ ਦੀ, ਯਾਨੀ ਬਾਹਰ ਲਿਆਉਣ ਦੀ ਕੋਸ਼ਿਸ਼ ਕਰਨੀ ਹੈ ਕਿ ਪੱਕੀ ਜ਼ਮਾਨਤ ਬਿਕਰਮ ਮਜੀਠੀਆ ਦੀ ਹੋ ਜਾਵੇ। ਪਰ ਦੂਜੇ ਪਾਸੇ ਭਾਈ ਸਰਕਾਰ ਖੜੀ ਹੈ, ਪੰਜਾਬ ਦੇ ਲੋਕ ਖੜੇ ਨੇ। ਜੇਕਰ ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਜ਼ਮਾਨਤ ਮਿਲ ਗਈ ਤੇ ਪੰਜਾਬ ਦੇ ਅੰਦਰ ਇੱਕ ਹਾਹਾਕਾਰ ਜਿਹੀ ਮੱਚਣੀ ਹੈ, ਇਹ ਤੁਹਾਡੇ ਸਾਹਮਣੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Bikram Singh Majithia ਦੀ ਹੁਣ ਬੱਸ ਹੋ ਗਈ ਹੈ। ਉਹਦਾ ਪੰਜਾਬ ਦੇ ਵਕੀਲਾਂ ਤੋਂ ਭਰੋਸਾ ਉੱਠ ਗਿਆ ਵਾ। ਉਹਨਾਂ ਦੇ ਜਿਹੜੇ ਸੀਨੀਅਰ ਵਕੀਲ ਸੀ ਅਰਸ਼ਦੀਪ ਕਲੇਰ, ਜਿਹੜੇ ਕਿ ਅਕਾਲੀ ਦਲ ਦੇ ਵੀ ਸੀਨੀਅਰ ਮੈਂਬਰ ਹੈਗੇ ਨੇ, ਸੀਨੀਅਰ ਮੈਂਬਰ, ਉਹਨਾਂ ਤੋਂ ਹੁਣ ਉਹਨਾਂ ਦਾ ਭਰੋਸਾ ਉੱਠ ਗਿਆ ਵਾ, ਕਿਉਂਕਿ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਇਹਨਾਂ ਦੇ ਵੱਸ ਦੀ ਗੱਲ ਨਹੀਂ ਮੇਰੀ ਜ਼ਮਾਨਤ ਕਰਾਉਣਾ। ਇਸ ਕਰਕੇ ਉਹਨਾਂ ਨੇ ਬੰਗਲੌਰ ਦਾ ਇੱਕ ਵਕੀਲ ਸ਼ੰਕਰ ਹੇਗੜੇ, ਉਹਨੂੰ ਹਾਇਰ ਕਰ ਲਿਆ ਵਾ। ਤੇ ਖਬਰ ਇਹ ਵੀ ਆ ਰਹੀ ਹੈ ਕਿ ਸ਼ੰਕਰ ਹੇਗੜੇ ਨੇ ਕਰੋੜਾਂ ਰੁਪਈਏ ਲੈ ਕੇ ਇਸ ਕੇਸ ਨੂੰ ਫੜਿਆ ਵਾ, ਇਸ ਕੇਸ ਦੇ ਵਿੱਚ ਹੱਥ ਪਾਇਆ। ਤੇ ਸ਼ੰਕਰ ਹੇਗੜੇ ਨੇ ਇਸ ਚੀਜ਼ ਦੀ Bikram Singh Majithia ਨੂੰ ਗਰੰਟੀ ਦਿੱਤੀ ਹੈ ਕਿ ਤੁਹਾਡੀ ਜ਼ਮਾਨਤ ਹੋ ਜਾਏਗੀ, ਕਿਉਂਕਿ ਜਿਹੜਾ ਸ਼ੰਕਰ ਹੇਗੜੇ ਹੈ, ਉਹ ਜਿਹੜੇ ਈਡੀ ਤੇ ਵਿਜੀਲੈਂਸ ਦੇ ਕੇਸ ਹੈ, ਉਹਨਾਂ ਦੇ ਵਿੱਚ ਮਾਹਰ ਸਮਝਿਆ ਜਾਂਦਾ ਹੈ ਕਿ ਜਿਹੜੇ ਕੇਸ ਨੂੰ ਹੱਥ ਪਾ ਲੈਂਦਾ ਵਾ, ਉਸ ਜਿਹੜਾ ਮੁਜਰਮ ਹੁੰਦਾ ਵਾ, ਉਹਨੂੰ ਉਹ ਜ਼ਮਾਨਤ ਦਵਾ ਕੇ ਹਟਦਾ ਵਾ। ਪਰ ਇੱਕ ਪਾਸੇ ਹੁਣ ਪੰਜਾਬ ਸਰਕਾਰ ਖੜੀ ਹੈ ਤੇ ਪੰਜਾਬ ਦੀ ਆਵਾਮ ਖੜੀ ਹੈ, ਤੇ ਦੂਸਰੇ ਪਾਸੇ Bikram Singh Majithia ਨੇ ਆਪਣਾ ਇੱਕ ਬਹੁਤ ਹੀ ਤਗੜਾ ਵਕੀਲ ਖੜਾ ਕਰ ਦਿੱਤਾ ਵਾ। ਹੁਣ ਆਪਾਂ ਦੇਖਣਾ ਇਹ ਹੈ ਕਿ ਪੰਜਾਬ ਦੀ ਆਵਾਮ ਜਾਂ ਪੰਜਾਬ ਦੀ ਸਰਕਾਰ ਜਿੱਤਦੀ ਹੈ ਕਿ Bikram Singh Majithia ਦਾ ਵਕੀਲ ਜਿੱਤਦਾ ਵਾ, ਜਿਹੜਾ ਕਿ ਗਰੰਟੀ ਦਿੰਦਾ ਪਿਆ ਕਿ ਮੈਂ ਤੇਰੀ ਜ਼ਮਾਨਤ ਕਰਾ ਦਾਂਗਾ।
ਕਿਉਂਕਿ ਵੀਰੋ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹ ਵੀ ਆਪਣਾ ਫੁੱਲ ਜ਼ੋਰ ਲਾ ਰਹੇ। ਉਹ ਵੀ ਉਹਨਾਂ ਦਾ ਕਹਿਣਾ ਇਹ ਹੈ ਕਿ Bikram Singh Majithia ਨੇ ਜੋ ਜੋ ਕਾਲੇ ਕਾਰਨਾਮੇ ਕੀਤੇ, ਸਾਡੇ ਕੋਲ ਸਾਰੇ ਉਹਦੇ ਸਬੂਤ ਹੈਗੇ ਆ ਤੇ ਅਸੀਂ ਉਹ ਸਬੂਤ ਅਦਾਲਤ ਨੂੰ ਦਾਂਗੇ। ਤੇ ਵੀਰੋ, ਅਗਰ ਸਬੂਤ ਕੋਲ ਹੈ ਤੇ ਫਿਰ Bikram Singh Majithia ਦਾ ਬਚਣਾ ਬਹੁਤ ਮੁਸ਼ਕਿਲ ਹੈ, ਕਿਉਂ ਕਿ ਜੀਹਦੇ ਕੋਲ ਸਬੂਤ ਹੋਣ ਤੇ ਉਹਨੂੰ ਸਜ਼ਾ ਫਿਰ ਕਨਫਰਮ ਕਨਫਰਮ ਹੈ, ਚਾਹੇ ਜਿੱਡਾ ਮਰਜ਼ੀ ਵੱਡਾ ਕੋਈ ਵਕੀਲ ਹੋ ਜੇ। ਬਾਕੀ ਵੀਰੋ, ਹੁਣ ਤੁਸੀਂ ਦੱਸੋ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ Bikram Singh Majithia ਨੂੰ ਸਜ਼ਾ ਹੋਏਗੀ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਵਾਕਿਆ ਹੀ Bikram Singh Majithia ਨੂੰ ਸਜ਼ਾ ਹੋਏਗੀ ਜਾਂ ਫਿਰ ਜਿਹੜਾ ਇਹਨਾਂ ਨੇ ਨਵਾਂ ਵਕੀਲ ਸ਼ੰਕਰ ਹੇਕੜੇ ਹਾਇਰ ਕੀਤਾ ਵਾ, ਖਰੀਦਿਆ ਵਾ, ਉਹ ਇਹਨਾਂ ਨੂੰ ਜ਼ਮਾਨਤ ਦਵਾ ਦੇਗਾ ਕਿ ਨਹੀਂ? ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।